ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਜ਼ਰੂਰੀ ਬੇਨਤੀ ਹੈ ਕਿ ਕਿਰਪਾ ਕਰਕੇ ਆਪ ਜੀ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ, ਕਿਉਂਕਿ ਕਹਾਣੀ ਦੀ ਸਮਾਪਤੀ ਹੋਣ ਤੋਂ ਬਾਅਦ ਆਪਾਂ ਇਹ ਗੱਲ ਜ਼ਰੂਰ ਕਰੀਦੀ ਹੈ, ਇਸ ਕਹਾਣੀ ਨੂੰ ਕਿਉਂ ਤੁਹਾਡੇ ਨਾਲ ਸਾਂਝਾ ਕੀਤਾ ਗਿਆ ਹੈ, ਤੇ ਗੁਰਮਤਿ ਗੁਰਬਾਣੀ ਦੀ ਵਿਚਾਰ ਵੀ ਆਪਾਂ ਜ਼ਰੂਰ ਕਹਾਣੀ ਦੇ ਅਖੀਰ ਵਿੱਚ ਕਰਦੇ ਹੁੰਦੇ ਹਾਂ। ਸੋ ਇਸ ਨੂੰ ਅਖੀਰ ਤੱਕ ਜ਼ਰੂਰ ਸੁਣਿਓ। ਆਓ ਹੁਣ ਆਪਾਂ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਕਲਕੱਤੇ ਦਾ ਦਰਿਆ ਹੁਗਲੀ ਜਿੱਥੇ ਸਾਗਰ ਨਾਲ ਜਾ ਕੇ ਮਿਲਦਾ ਹੈ, ਉਸ ਅਸਥਾਨ ਨੂੰ ਗੰਗਾ ਸਾਗਰ ਸੰਗਮ ਆਖਿਆ ਜਾਂਦਾ ਹੈ। ਮਾਘੀ ਵਾਲੇ ਦਿਨ ਉੱਥੇ ਮਹਾਨ ਮੇਲਾ ਲੱਗਦਾ ਹੈ। ਉਸ ਅਸਥਾਨ ਨੂੰ Kapil Muni ਦਾ ਆਸ਼ਰਮ ਮੰਨਿਆ ਜਾਂਦਾ ਹੈ, ਜੋ ਸਤਯੁਗ ਵਿੱਚ ਹੋਏ ਹਨ। ਮਹਾਰਿਸ਼ੀ Kapil Muni ਰਿਸ਼ੀ ਮੰਨੂ ਦੀ ਪੁੱਤਰੀ ਦੇਵਹੂਤੀ ਦਾ ਪਹਿਲਾ ਪੁੱਤਰ ਸੀ, ਜੋ ਸਰਸਵਤੀ ਨਦੀ ਦੇ ਕਿਨਾਰੇ ਜੰਮਿਆ ਤੇ ਆਸ਼ਰਮ ਦੇ ਵਿੱਚ ਪਲਿਆ। ਮੰਨੂ ਜੀ ਨੇ ਦੇਵਹੂਤੀ ਦਾ ਵਿਆਹ ਕਰਦਮ ਰਿਖੀ ਨਾਲ ਕੀਤਾ ਸੀ, ਜੋ ਬੜਾ ਸਿਆਣਾ ਤੇ ਤ੍ਰੈਕਾਲ ਦੀ ਸੋਝੀ ਰੱਖਣ ਵਾਲਾ ਸੀ। ਉਸ ਦੇ ਕੁਟੀਆ ਕੁਦਰਤ ਦੇ ਘਰ ਵਿੱਚ ਸੀ ਤੇ ਉਹ ਸਦਾ ਸਦਾਚਾਰਤਾ ਤੇ ਗਿਆਨ ਵਿੱਚ ਵਹਿੰਦਾ ਰਹਿੰਦਾ ਸੀ। ਦੇਵਹੂਤੀ ਨਾਲ ਕਰਦਮ ਰਿਖੀ ਬਹੁਤ ਪਿਆਰ ਕਰਦਾ ਸੀ, ਕਿਉਂਕਿ ਦੇਵਹੂਤੀ ਬਹੁਤ ਹੀ ਜ਼ਿਆਦਾ ਸੋਹਣੀ ਸੀ। ਉਹ ਜਿੰਨੀ ਸੁੰਦਰ ਸੀ, ਓਨੀ ਹੀ ਅਕਲਮੰਦ ਤੇ ਸੁਲੱਖਣੀ ਸੀ। ਉਹ ਆਪਣੇ ਪਤੀ ਦੀ ਪੂਜਾ ਕਰਦੀ ਰਹਿੰਦੀ ਸੀ। ਉਸਨੇ ਅੱਖ ਭਰ ਕੇ ਵੀ ਕਦੇ ਪਰਾਏ ਪੁਰਸ਼ ਵੱਲ ਨਹੀਂ ਸੀ ਤੱਕਿਆ। ਉਸ ਦਾ ਗਿਆਨ, ਉਸ ਦਾ ਧਰਮ, ਉਸ ਦਾ ਕਰਮ ਸੂਰਜ ਤੇ ਚੰਦ ਦੀਆਂ ਕਿਰਨਾਂ ਦੀ ਤਰ੍ਹਾਂ ਬਹੁਤ ਜ਼ਿਆਦਾ ਨਿਰਮਲ ਤੇ ਪਵਿੱਤਰ ਸੀ। ਦਿਨ ਪਾ ਕੇ ਐਸਾ ਸਮਾਂ ਆਇਆ ਕਿ ਉਸ ਦਾ ਮਾਂ ਬਣਨ ਦਾ ਸੁਪਨਾ ਪੂਰਾ ਹੋਣ ਜਾ ਰਿਹਾ ਸੀ। ਜਿਉਂ ਹੀ ਬੱਚੇ ਨੇ ਉਸ ਦੇ ਗਰਭ ਵਿੱਚ ਪ੍ਰਵੇਸ਼ ਕੀਤਾ, ਉਹ ਗਰਭਵਤੀ ਹੋਈ, ਤਿਉਂ ਹੀ ਉਸ ਨੂੰ ਬੜੇ ਸੁੰਦਰ ਸੁੰਦਰ ਸੁਪਨੇ ਆਉਣ ਲੱਗ ਪਏ। ਉਹ ਸੁੱਤਿਆਂ ਤੇ ਜਾਗਦਿਆਂ ਹੋਇਆਂ ਚੰਗੀ ਭਾਵਨਾ ਰੱਖਣ ਲੱਗੀ। ਉਸ ਨੇ ਇੱਕ ਦਿਨ ਆਪਣੇ ਪਤੀ ਦੇਵ ਅੱਗੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਹੇ ਨਾਥ, ਮੈਨੂੰ ਗਿਆਨ ਉਪਦੇਸ਼ ਕਰਿਆ ਕਰੋ, ਕਿਉਂਕਿ ਮੈਂ ਸੁਣਿਆ ਹੈ ਜੇ ਮਾਤਾ ਬੱਚੇ ਨੂੰ ਕੁੱਖ ਵਿੱਚ ਰੱਖ ਕੇ ਚੰਗੀ ਭਾਵਨਾ ਕਰੇ, ਚੰਗਾ ਗਿਆਨ ਸੁਣੇ, ਤਾਂ ਉਸ ਦਾ ਪੁੱਤਰ ਮਹਾਨ ਗਿਆਨਵਾਨ ਬਣਦਾ ਹੈ। ਮੇਰੀ ਇੱਛਾ ਹੈ ਕਿ ਮੇਰਾ ਪੁੱਤਰ ਮਹਾਨ ਰਿਖੀ ਹੋਵੇ।
ਕਰਦਮ ਰਿਖੀ ਨੇ ਜਦੋਂ ਆਪਣੀ ਧਰਮ ਪਤਨੀ ਦੀ ਐਸੀ ਬੇਨਤੀ ਸੁਣੀ ਤਾਂ ਉਹ ਬੋਲਿਆ, ਹੇ ਦੇਵਹੂਤੀ, ਗੱਲ ਤੇਰੀ ਠੀਕ ਹੈ। ਬੱਚੇ ਦੇ ਸੁਭਾਅ ਤੇ ਗਿਆਨ ਉੱਤੇ ਮਾਂ-ਬਾਪ ਦੇ ਸੁਭਾਅ ਤੇ ਕਰਮ ਦਾ ਅਸਰ ਪੈਂਦਾ ਹੈ। ਇਸ ਲਈ ਜ਼ਰੂਰੀ ਹੈ ਪਾਠ ਪੂਜਾ ਕਰਿਆ ਕਰ, ਗਿਆਨ ਸੁਣਿਆ ਕਰ। ਪਰ ਇੱਕ ਗੱਲ ਅਨੁਭਵ ਹੁੰਦੀ ਹੈ। ਦੇਵਹੂਤੀ ਨੇ ਪੁੱਛਿਆ, ਕੀ ਗੱਲ ਅਨੁਭਵ ਹੁੰਦੀ ਹੈ ਨਾਥ, ਮੈਨੂੰ ਵੀ ਤਾਂ ਦੱਸੋ। ਅੱਗੋਂ ਕਰਦਮ ਰਿਖੀ ਨੇ ਕਿਹਾ, ਗੱਲ ਇਹ ਹੈ ਕਿ ਇਉਂ ਪ੍ਰਤੀਤ ਹੁੰਦਾ ਹੈ ਕਿ ਜਿਸ ਬਾਲਕ ਨੇ ਤੁਸਾਂ ਦੀ ਕੁੱਖ ਨੂੰ ਪਵਿੱਤਰ ਕੀਤਾ ਹੈ, ਉਹ ਜ਼ਰੂਰ ਕੋਈ ਅਵਤਾਰ ਹੈ। ਹੋ ਸਕਦਾ ਹੈ ਵਿਸ਼ਨੂੰ ਅਵਤਾਰ ਹੋਵੇ, ਕਿਉਂਕਿ ਐਸਾ ਹੀ ਪ੍ਰਭਾਵ ਪਿਆ ਨਜ਼ਰ ਆਉਂਦਾ ਹੈ। ਜਦੋਂ ਤੁਰਦੇ ਹੋ, ਜਿੱਧਰ ਨੂੰ ਜਾਂਦੇ ਹੋ, ਕੁਦਰਤ ਸਵਾਗਤ ਕਰਦੀ ਹੈ। ਫੁੱਲ ਬੂਟੇ ਖਿੜ ਜਾਂਦੇ ਹਨ, ਚਿਹਰੇ ਤੇ ਰੌਣਕ ਹੈ। ਦੇਵਹੂਤੀ ਨੇ ਕਿਹਾ, ਹੇ ਨਾਥ, ਤੁਸਾਂ ਦੇ ਬਚਨ ਸੱਚ ਹੋਣ। ਮੇਰੇ ਧੰਨ ਭਾਗ ਜੇ ਐਸੇ ਬੱਚੇ ਨੂੰ ਜਨਮ ਦੇਵਾਂ। ਇਸ ਤਰ੍ਹਾਂ ਪਤੀ ਪਤਨੀ ਗੱਲਾਂ ਕਰਦੇ ਹੋਏ ਉਸ ਦਿਨ ਦੀ ਉਡੀਕ ਕਰਨ ਲੱਗੇ ਜਿਸ ਦਿਨ ਬੱਚੇ ਨੇ ਜਨਮ ਲੈਣਾ ਸੀ। ਬੱਚੇ ਨੇ ਖੁਦ ਪਹਿਲੀ ਵਾਰ ਰੋਣਾ ਸੀ ਤੇ ਜਗਤ ਨੂੰ ਹਸਾਉਣਾ ਸੀ। ਸੂਰਜ ਦੀ ਕਿਰਨ ਤੱਕਣੀ ਸੀ, ਜਗਤ ਦੀ ਹਵਾ ਲੈਣੀ ਸੀ। ਕਿੰਨਾ ਭਾਗਾਂ ਵਾਲਾ ਉਹ ਦਿਨ ਹੁੰਦਾ ਹੈ ਜਦੋਂ ਕਿਸੇ ਦੇ ਘਰ ਕੋਈ ਜਨਮ ਲੈਂਦਾ ਹੈ। ਕਹਿੰਦੇ ਹਨ, ਬੱਚੇ ਨੇ ਪ੍ਰਭਾਤ ਵੇਲੇ ਜਨਮ ਲਿਆ। ਜਨਮ ਹੋਣ ਪਿੱਛੋਂ ਕਰਦਮ ਮੁਨੀ ਨੇ ਜਦੋਂ ਬੱਚੇ ਨੂੰ ਦੇਖਿਆ ਤਾਂ ਉਹ ਖੁਸ਼ੀ ਵਿੱਚ ਝੂਮਣ ਲੱਗਾ। ਬੱਚੇ ਦੇ ਨੇਤਰ ਕਮਲ ਵਰਗੇ ਸਨ, ਚਿਹਰਾ ਪ੍ਰਭਾਵਸ਼ਾਲੀ ਤੇ ਸਵਰਨ ਚੱਕਰ ਵਾਲਾ ਸੀ। ਖੁਸ਼ੀ ਦੀ ਲਹਿਰ ਨਾਲ ਝੂਮਦੇ ਹੋਏ ਉਸਨੇ ਬੱਚੇ ਦਾ ਨਾਮ ਕਪਿਲ ਰੱਖ ਦਿੱਤਾ। ਸੋ ਕਹਿੰਦੇ ਹਨ ਕਿ Kapil Muni ਆਪਣੇ ਨੇਤਰਾਂ ਤੇ ਭੂਰੇ ਸੁਨਹਿਰੀ ਵਾਲਾਂ ਕਾਰਨ ਬੜੇ ਜ਼ਿਆਦਾ ਮਸ਼ਹੂਰ ਹੋਏ। ਆਪ ਨੂੰ ਭਗਵਾਨ ਦਾ ਅਵਤਾਰ ਮੰਨਿਆ ਜਾਂਦਾ ਹੈ। ਕਪਿਲ ਦੇਵ ਕੋਈ ਅੱਠ ਨੌ ਸਾਲ ਦਾ ਹੋਇਆ ਤਾਂ ਉਸ ਦੀ ਮਾਂ ਨੇ ਐਸੇ ਚਮਤਕਾਰ ਦੇਖੇ ਜਿਸ ਤੋਂ ਵਿਸ਼ਨੂੰ ਅਵਤਾਰ ਸਿੱਧ ਹੋ ਗਿਆ। ਉਸ ਨੇ ਆਪਣੇ ਪੁੱਤਰ ਕੋਲੋਂ ਗਿਆਨ ਪ੍ਰਾਪਤ ਕੀਤਾ ਅਤੇ ਉਪਦੇਸ਼ ਲਿਆ। Kapil Muni ਘੋਰ ਤਪੱਸਿਆ ਕਰਨ ਲਈ ਜੰਗਲਾਂ ਵੱਲ ਤੁਰ ਗਿਆ।
ਫਿਰਦੇ ਫਿਰਦੇ ਨੇ ਗੰਗਾ ਸਾਗਰ ਤੇ ਆਪਣਾ ਆਸ਼ਰਮ ਬਣਾ ਲਿਆ। ਕਈ ਹਜ਼ਾਰ ਸਾਲ ਤਪੱਸਿਆ ਕਰਦਾ ਰਿਹਾ। ਸੋ ਗੁਰੂ ਗ੍ਰੰਥ ਸਾਹਿਬ ਵਿੱਚ ਤੇਰਾਂ ਸੌ ਉਨਾਨਵੇਂ ਅੰਗ ਤੇ ਸਵਈਏ ਮਹਿਲੇ ਪਹਿਲੇ ਕੇ ਵਿੱਚ ਗੁਰਬਾਣੀ ਦਾ ਬਚਨ ਆਉਂਦਾ ਹੈ, ਗਾਵੈ ਕਪਿਲਾਦ ਆਦ ਜੁਗੇਸ਼ਰ ਅਪਰੰਪਰ ਅਵਤਾਰ ਵਰੋ। ਇਸ ਦਾ ਅਰਥ ਹੈ ਕਿ ਹੇ ਗੁਰੂ ਨਾਨਕ ਸਾਹਿਬ ਜੀਓ, ਪਰਮਾਤਮਾ ਦੇ ਸ਼੍ਰੋਮਣੀ ਪਿਆਰੇ, ਆਪ ਜੀ ਦਾ ਮਹਾਨ ਜਸ ਕਪਿਲ ਰਿਖੀ ਆਦਿਕ ਤੇ ਹੋਰ ਅਨੇਕਾਂ ਜੋਗੀ ਜਨ ਮਿਲ ਕੇ ਕਰ ਰਹੇ ਹਨ। ਸੋ ਅੱਜ ਦੀ ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਕਿ ਜੇ ਗੁਰਬਾਣੀ ਵਿੱਚ ਕਪਿਲ ਰਿਖੀ ਜੀ ਦਾ ਨਾਮ ਆਇਆ ਹੈ, ਉਹਨਾਂ ਦੇ ਜੀਵਨ ਬਾਰੇ ਵੀ ਆਪਾਂ ਥੋੜ੍ਹਾ ਜਿਹਾ ਜਾਣ ਸਕੀਏ। ਸੋ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਪ੍ਰਾਪਤ ਹੋਈ, ਉਹ ਅਸੀਂ ਆਪ ਜੀ ਨਾਲ ਸਾਂਝੀ ਕੀਤੀ ਹੈ। ਤੇ ਆਪ ਜੀ ਨੂੰ ਬੇਨਤੀ ਹੈ, ਆਉਣ ਵਾਲੇ ਦਿਨਾਂ ਵਿੱਚ ਅਸੀਂ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਲੈ ਕੇ ਆ ਰਹੇ ਹਾਂ। ਜੇਕਰ ਤੁਸੀਂ ਅਜੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਲਓ, ਤਾਂ ਜੋ ਬਾਕੀ ਦੀਆਂ ਵੀਡੀਓ ਆਪ ਜੀ ਤੱਕ ਪਹੁੰਚ ਸਕਣ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।